ਜੋ ਕਿ ਸਾਡੇ ਸ਼ਹਿਰ ਦੇ, ਇਸ ਇਲਾਕੇ ਦੇ ਇੱਕ ਬਹੁਤ ਹੀ ਹੋਣਹਾਰ ਪੱਤਰਕਾਰ ਨੇ, ਉਹ ਵੀ ਪਹੁੰਚ ਚੁੱਕੇ ਨੇ। ਸੋ ਹੁਣ ਮੈਂ ਬੇਨਤੀ ਕਰੂੰਗਾ ਬਲਜੀਤ ਸਿੰਘ ਥਿੰਦ ਜੀ ਨੂੰ ਕਿ ਆਈ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਧੰਨਵਾਦ ਕਰ, ਸ਼ੁਰੂ ਕਰ।
ਤੇ ਮੰਡਲ ਮਹਿਤਪੁਰ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਦਾ ਜੋ ਇਹ ਕਾਰਜਕ੍ਰਮ ਆ, ਇਸ ਨੂੰ ਅੱਗੇ ਵਧਾਉਂਦੇ ਹੋਏ ਆਓ ਰਲ ਕੇ ਜੈਕਾਰਾ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਈ ਸੰਗਤ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ, ਸਾਡੇ ਵੀਰ, ਜਿੰਨੇ ਵੀ ਸਾਡੇ ਸਾਥੀ ਆਏ ਆ, ਜਿਵੇਂ ਕਿ ਆਪਾਂ ਨੂੰ ਪਤਾ ਕਿ ਆਪਣੇ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਆ, ਇੱਕ ਵੀ ਬੰਦਾ ਜਾਂ ਸਾਡੀ ਭੈਣ ਹੱਥ ਉੱਪਰ ਕਰਕੇ ਦੱਸ ਦੇ ਕਿ ਆਮ ਆਦਮੀ ਪਾਰਟੀ ਤੋਂ ਕੋਈ ਉਹਨਾਂ ਨੂੰ ਫੈਸਿਲਿਟੀ ਮਿਲੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਸਕੀਮ ਮਿਲੀ ਆ ਜਾਂ ਕੋਈ ਪਰਿਵਾਰ ਇਸ ਸਰਕਾਰ ਤੋਂ ਖੁਸ਼ ਵਾ, ਇੱਕ ਵੀ ਸਾਡਾ ਵੀਰ ਇਹ ਹੱਥ ਖੜਾ ਕਰਕੇ ਦੱਸ ਦੇਵੇ, ਕਿਉਂਕਿ ਇਹ ਸਰਕਾਰ ਨੇ ਸਿਵਾਏ ਝੂਠ ਤੋਂ, ਇੱਕ ਝੂਠ ਦਾ ਲੜ ਜਿਹੜਾ ਪੱਲਾ ਇਹਨਾਂ ਨੇ ਫੜਿਆ ਹੋਇਆ ਵਾ, ਹੁਣ ਵੀ ਪਿੰਡਾਂ ਦੇ
ਆਪ ਸਭ ਦਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ। ਇਲੈਕਸ਼ਨ ਆਏ ਨੇ, ਲੀਡਰ ਵੀ ਆਏ ਨੇ, ਪਰ ਇਹਨਾਂ ਲੀਡਰਾਂ ਨੂੰ ਨੂੰ ਤੁਹਾਡੇ ਬਗੈਰ ਇਹ ਲੀਡਰੀ ਨਹੀਂ ਹੁੰਦੀ, ਕਿਉਂਕਿ ਜਿਹੜੀ ਵਰਕਰ ਹੁੰਦਾ ਹੈ ਤੇ ਵੋਟਰ ਹੁੰਦਾ ਹੈ, ਉਹ ਰੀੜ੍ਹ ਦੀ ਹੱਡੀ ਹੁੰਦਾ ਹੈ। ਤੁਹਾਡੇ ਸਹਿਯੋਗ ਨਾਲ ਹੀ ਇਹਨਾਂ ਨੇ ਅੱਗੇ ਵੱਧ ਕੇ ਮੋਦੀ ਨੂੰ ਫਿਰ ਲਿਆਉਣਾ ਹੈ ਔਰ ਇਹ ਪੱਕੀ ਗੱਲ ਹੈ ਕਿ ਮੋਦੀ ਸਾਹਿਬ ਆ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਵੋਟਾਂ ਭਾਜਪਾ ਨੂੰ ਪਾਓ, ਕਮਲ ਦੇ ਫੁੱਲ ਤੇ ਆਪਣੀ ਮੋਹਰ ਲਗਾਓ ਤਾਂ ਕਿ ਦੇਸ਼ ਦਾ ਵਿਕਾਸ ਹੋ ਸਕੇ, ਕਿਉਂਕਿ ਅਸੀਂ ਵਰਲਡ ਵਿੱਚ ਘੁੰਮ ਕੇ ਦੇਖਿਆ, ਹੁਣ ਜੋ ਹਿੰਦੁਸਤਾਨ ਦੀ ਕਦਰ ਬਾਹਰਲੇ ਦੇਸ਼ਾਂ ਵਿੱਚ ਹੈ, ਉਹ ਪਹਿਲਾਂ ਨਹੀਂ ਸੀ। ਉਹ ਹੈ ਤਾਂ ਮੋਦੀ ਦੇ ਕਰਕੇ ਹੀ ਹੈ। ਸੋ ਸਾਰਿਆਂ ਨੂੰ ਬੇਨਤੀ ਆ।
ਕਿ ਅਸੀਂ ਕਰਪਸ਼ਨ ਦੂਰ ਕਰਾਂਗੇ, ਰੇਤ ਮਾਫੀਆ ਦੂਰ ਕਰਾਂਗੇ, ਭੈਣਾਂ ਦੇ ਖਾਤਿਆਂ 'ਚ ਇੱਕ ਇੱਕ ਹਜ਼ਾਰ ਰੁਪਇਆ ਪਾਵਾਂਗੇ। ਮੇਰੇ ਮਾਤਾਵਾਂ ਭੈਣਾਂ ਬੈਠੀਆਂ, ਕੋਈ ਹੱਥ ਖੜਾ ਕਰਕੇ ਦੱਸ ਦੇਵੇ ਇੱਕ ਰੁਪਈਆ।
ਕੁਛ ਹੀ ਪਲਾਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਧੂਰ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਜਨਰਲ ਸਕੱਤਰ ਅਮਿਤ ਗੋਪ ਜੀ, ਉਹ ਵੀ ਪਹੁੰਚ ਰਹੇ ਨੇ ਤੇ ਨਾਲ ਹੀ ਇੱਥੇ ਆਓ ਇਸ ਪੰਡਾਲ 'ਚ ਰਵਿੰਦਰ ਸਿੰਘ ਜੀ, ਰਣਜੀਤ ਸਿੰਘ ਜੀ, ਗੁਰਦੀਪ ਸਿੰਘ ਜੀ ਤੇ ਉਹਨਾਂ ਦੇ ਨਾਲ ਗੁਰਦਿਆਲ ਸਿੰਘ ਜੀ ਤੇ ਦਰਸ਼ਨ ਸਿੰਘ ਜੀ, ਨਾਲ ਹੀ ਸਾਡਾ ਛੋਟਾ ਵੀਰ ਪਵਨ ਕੁਮਾਰ ਸਿੰਘ ਜੀ, ਪੀਸੀ ਮੋਰਚਾ ਪ੍ਰਧਾਨ ਜ਼ਿਲ੍ਹਾ ਜਲੰਧਰ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਇਹ ਕਾਰਜਕ੍ਰਮ ਹੋ ਰਿਹਾ ਵਾ। ਉਹਨਾਂ ਦੇ ਨਾਲ ਹੀ ਡਾਕਟਰ ਅਮਰਜੀਤ ਸਿੰਘ ਸਿੰਘ, ਸਪੋਕਸ ਪਰਸਨ ਪੰਜਾਬ ਤੇ ਜਨਰਲ ਸਕੱਤਰ ਬੀਸੀ ਮੋਰਚਾ ਪੰਜਾਬ, ਸਾਡੇ ਇੱਕ ਬਹੁਤ ਹੀ ਹੋਣਹਾਰ ਲੀਡਰ ਨੇ ਤੇ ਨਾਲ ਹੀ
ਕਿ ਜਿਨ੍ਹਾਂ ਨੇ ਇਸ ਮੰਡਲ ਦੇ ਵਿੱਚ ਆ ਕੇ ਭਾਰਤੀ ਜਨਤਾ ਪਾਰਟੀ ਲਈ ਅੱਜ ਮੀਟਿੰਗ ਅਟੈਂਡ ਕੀਤੀ ਆ। ਤਾਂ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਜੂਨ ਨੂੰ ਉਹਨਾਂ ਨੇ ਵੀਰੋ ਨਰਿੰਦਰ ਭਾਈ ਮੋਦੀ ਦੀ ਸੀਟ ਹੈ। ਮੇਰੇ ਵੱਡੇ ਵੀਰ ਸੁਸ਼ੀਲ ਕੁਮਾਰ ਰਿੰਕੂ, ਜਿਹੜੀ ਜਿਹਦਾ ਨਰਿੰਦਰ ਭਾਈ ਮੋਦੀ ਜੀ ਨੇ ਉਹਨਾਂ ਦਾ ਉਮੀਦਵਾਰ ਐਲਾਨਿਆ, ਤਾਂ ਉਮੀਦਵਾਰ ਐਲਾਨ ਕੇ ਕਿ ਦੱਸ ਦਿੱਤਾ।
ਰਿੰਕੂ ਜੀ ਸਦਾ ਤੁਹਾਡੇ ਨਾਲ ਰਹਿਣਗੇ ਔਰ ਵੱਧ ਚੜ੍ਹ ਕੇ ਕੰਮ ਕਰਨਗੇ। ਆਪਾਂ ਇੱਕ ਇੱਕ ਵੋਟ ਜਿਹੜੀ ਹੈਗੀ ਆ, ਉਹ ਸੁਸ਼ੀਲ ਰਿੰਕੂ ਜੀ ਨੂੰ ਪਾ ਕੇ ਆਪਾਂ ਕਾਮਯਾਬ ਕਰਨਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਟਾਈਮ ਤੁਹਾਡਾ ਜ਼ਿਆਦਾ ਲੈ ਲਿਆ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
भारतीय जनता पार्टी जिंदाबाद, भारत माता की।
ਭਾਰਤੀ ਜਨਤਾ ਪਾਰਟੀ। ਠੰਡੇ ਪੈ ਗਏ ਲੱਗਦਾ ਸਾਡੇ ਸਾਰੇ ਸਾਥੀ, ਥੋੜੀ ਜਿਹੀ ਗਰਮੀ ਫੜੋ।